ਗੁਰੂ ਪਿਆਰਿਓ, ਆਪਾਂ ਦਰਸ਼ਨ ਕਰ ਰਹੇ ਹਾਂ ਜੀ ਇਤਿਹਾਸਕ ਗੁਰਦੁਆਰਾ ਸਾਹਿਬ ਸ਼੍ਰੀ ਨਾਨਕਿਆਣਾ ਸਾਹਿਬ ਸੰਗਰੂਰ। ਇਸ ਪਵਿੱਤਰ ਅਸਥਾਨ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪੂਰਬ ਦੇਸ਼ ਵੱਲ ਜਾਂਦੇ ਸਮੇਂ ਐਮਨਾਬਾਦ ਤੋਂ ਰਾਵੀ ਦਰਿਆ, ਬਿਆਸ, ਸਤਲੁਜ, ਮਲੇਰਕੋਟਲਾ, ਛੀਂਟਾਵਾਲਾ ਅਤੇ ਅਕੋਈ ਸਾਹਿਬ ਹੁੰਦੇ ਹੋਏ ਇੱਥੇ ਪੰਦਰਾਂ ਦਿਨ ਠਹਿਰੇ। ਸੰਗਤਾਂ ਨੂੰ ਹਉਮੈ ਰਹਿਤ ਅਤੇ ਸਾਦਾ ਜੀਵਨ ਬਤੀਤ ਕਰਨ ਲਈ ਕਿਹਾ। ਇੱਕ ਦਿਨ ਭਿਆਨਕ ਤੂਫਾਨ ਆਇਆ, ਜਿਸ ਨੇ ਵੱਡੇ ਵੱਡੇ ਦਰਖਤ ਪੁੱਟ ਸੁੱਟੇ। ਬਾਅਦ ਵਿੱਚ ਕਲਯੁਗ ਨੇ ਦਿਓ ਦਾ ਰੂਪ ਧਾਰਨ ਕਰ ਲਿਆ, ਜਿਸ ਦੇ ਵੱਡੇ ਦੰਦ ਅਤੇ ਭੈ ਹੋਣ ਵਾਲੀ ਜ਼ੁਬਾਨ ਸੀ। ਕੰਕਰ ਵਰਸੇ, ਬਿਜਲੀ ਚਮਕੀ ਅਤੇ ਚਾਰੇ ਪਾਸੇ ਕਾਲੀ ਘਟਾ ਫੈਲ ਗਈ, ਪਰ ਗੁਰੂ ਜੀ ਸ਼ਾਂਤ ਚਿੱਤ ਬੈਠੇ ਰਹੇ। ਮਰਦਾਨਾ ਡਰਦਾ ਮਾਰਾ ਗੁਰੂ ਜੀ ਪਿੱਛੇ ਲੁਕ ਗਿਆ। ਗੁਰੂ ਜੀ ਨੇ ਕਿਹਾ, ਮਰਦਾਨਿਆ ਡਰ ਨਾ, ਉਸ ਵਾਹਿਗੁਰੂ ਦਾ ਜਾਪ ਕਰ ਜਿਸ ਦੇ ਅੱਗੇ ਸਾਰੀਆਂ ਤਾਕਤਾਂ ਬਲਹੀਣ ਹਨ। ਗੁਰੂ ਜੀ ਦੀ ਰੂਹਾਨੀ ਤਾਕਤ ਅੱਗੇ ਆਪਣਾ ਜ਼ੋਰ ਨਾ ਚੱਲਦਾ ਦੇਖ ਕੇ ਕਲਯੁਗ ਮਨੁੱਖ ਦੇ ਰੂਪ ਵਿੱਚ ਆ ਗਿਆ ਅਤੇ ਕਹਿਣ ਲੱਗਿਆ ਕਿ ਮੈਨੂੰ ਬਖਸ਼ ਲਵੋ, ਮੈਂ ਆਪ ਜੀ ਨਾਲ ਬਹੁਤ ਛਲ ਕਪਟ ਕੀਤਾ ਹੈ। ਗੁਰੂ ਜੀ ਨੇ ਅੰਮ੍ਰਿਤਮਈ ਬਾਣੀ ਸੁਣਾ ਕੇ ਉਸ ਦੇ ਤਪਦੇ ਮਨ ਨੂੰ ਠਾਰਿਆ ਅਤੇ ਸ਼ੁਭ ਕਰਮ ਕਰਨ ਲਈ ਕਿਹਾ। ਤੇ ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਉਸ ਪਵਿੱਤਰ ਸਰੋਵਰ ਦੇ, ਜਿਸ ਜਗ੍ਹਾ ਤੇ ਪਹਿਲਾਂ ਛੱਪੜੀ ਹੁੰਦੀ ਸੀ ਅਤੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇੱਥੇ ਆਪ ਇਸ਼ਨਾਨ ਕਰਦੇ ਰਹੇ ਨੇ ਅਤੇ ਇਸ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਸਰੀਰਕ ਕਸ਼ਟ ਦੂਰ ਹੁੰਦੇ ਨੇ। ਤੇ ਸੱਚਖੰਡ ਦਰਬਾਰ ਵਿੱਚ ਆਪਾਂ ਉਸ ਗੁਰਜ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਜੀ, ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਮਰ ਕਸੇ ਦੇ ਸ਼ਸਤਰਾਂ ਵਿੱਚੋਂ ਇੱਕ ਬੇਸ਼ਕੀਮਤੀ ਸ਼ਸਤਰ ਹੈ। ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਭਾਈ ਰਾਮਾ ਜੀ ਤੇ ਭਾਈ ਤਰਲੋਕਾ ਜੀ ਦੋ ਸਕੇ ਭਰਾਵਾਂ ਨੇ ਕੀਤਾ ਸੀ, ਜਿਸ ਦੀ ਖਬਰ ਗੁਰੂ ਪਾਤਸ਼ਾਹ ਨੂੰ ਮਿਲੀ ਸੀ। ਇਹ ਦੋਵੇਂ ਭਰਾ ਗੁਰੂ ਸਾਹਿਬ ਨੂੰ ਸ੍ਰੀ ਦਮਦਮਾ ਸਾਹਿਬ ਮਿਲੇ ਅਤੇ ਸਾਰੀ ਵਾਰਤਾ ਦੱਸੀ। ਇਸ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਸਾਹਿਬ ਨੇ ਆਪਣੇ ਕੰਮ ਕਮਰ ਕਸੇ ਵਾਲਾ ਇਹ ਗੁਰਜ ਸਾਹਿਬ ਉਹਨਾਂ ਨੂੰ ਬਖਸ਼ਿਸ਼ ਕੀਤਾ ਸੀ। ਇਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੋਲਾਂ ਸੌ ਸੋਲਾਂ ਈਸਵੀ ਵਿੱਚ ਇਸ ਸਥਾਨ ਤੇ ਆਏ। ਆਪ ਜੀ ਇੱਥੇ ਅਕੋਈ ਸਾਹਿਬ ਤੋਂ ਪਧਾਰੇ ਸਨ। ਆਪ ਜੀ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਬਿਰਾਜਣ ਦੀ ਜਗ੍ਹਾ ਥੜਾ ਸਾਹਿਬ ਜਾਣੀ ਮੰਜੀ ਸਾਹਿਬ ਬਤੌਰ ਯਾਦਗਾਰ ਕਾਇਮ ਕੀਤੀ ਅਤੇ ਇਰਦ ਗਿਰਦ ਦੇ ਲੋਕਾਂ ਨੂੰ ਧਰਮ ਦਾ ਉਪਦੇਸ਼ ਦੇ ਕੇ ਇਸ ਅਸਥਾਨ ਦਾ ਅਦਬ ਰੱਖਣ ਦੀ ਤਾਕੀਦ ਕੀਤੀ। ਜਿਸ ਕਰੀਰ ਦੇ ਦਰਖਤ ਨਾਲ ਗੁਰੂ ਜੀ ਨੇ ਘੋੜਾ ਬੰਨ੍ਹਿਆ ਸੀ, ਉਹ ਆਪ ਜੀ ਦੀ ਯਾਦਗਾਰ ਵਜੋਂ ਅੱਜ ਤੱਕ ਮੌਜੂਦ ਹੈ ਜੀ। ਗੁਰਦੁਆਰਾ ਸਾਹਿਬ ਦੀ ਉਸਾਰੀ ਵੇਲੇ ਕਿਸੇ ਅਣਜਾਣ ਆਦਮੀ ਨੇ ਇਸ ਨੂੰ ਕੱਟ ਦਿੱਤਾ ਸੀ ਅਤੇ ਇੱਥੇ ਕਮਰੇ ਬਣਾ ਦਿੱਤੇ ਸਨ, ਪਰ ਕੁਦਰਤ ਐਸੀ ਵਰਤੀ ਕਿ ਇਹ ਕਰੀਰ ਦੁਬਾਰਾ ਹਰਾ ਹੋ ਕੇ ਕੰਧ ਵਿੱਚ ਦੀ ਛੱਤ ਉੱਤੇ ਜਾ ਨਿਕਲਿਆ। ਸਮਾਂ ਪਾ ਕੇ ਇਹ ਯਾਦਗਾਰ ਪ੍ਰਗਟ ਹੋ ਗਈ। ਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ ਇਸ ਜਗ੍ਹਾ ਸੰਗਤਾਂ ਦੀਆਂ ਸਾਰੀਆਂ ਸ਼ੁਭ ਇੱਛਾਵਾਂ ਪੂਰੀਆਂ ਹੁੰਦੀਆਂ ਨੇ।
ਤੇ ਇਸ ਕਰੀਰ ਦੇ ਦਰਖਤ ਨਾਲ ਗੁਰੂ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇਸੇ ਹੀ ਨਿਸ਼ਾਨੀ ਅਤੇ ਥੜਾ ਸਾਹਿਬ ਤੋਂ ਰਾਜਾ ਸਰੂਪ ਸਿੰਘ ਨੇ ਆਪਣੇ ਸੁਪਨੇ ਵਾਲੀ ਥਾਂ ਦੀ ਪਹਿਚਾਣ ਕਰਕੇ ਗੁਰਦੁਆਰਾ ਸਾਹਿਬ ਬਣਵਾਇਆ ਸੀ। ਪਿੱਛੋਂ ਇਸ ਪਾਸੇ ਰਿਹਾਇਸ਼ ਲਈ ਕੁਝ ਕਮਰੇ ਬਣਾਏ ਗਏ ਸਨ। ਉਸ ਵੇਲੇ ਅਣਜਾਣਪੁਣੇ ਵਿੱਚ ਇਸ ਦਰਖਤ ਨੂੰ ਕੱਟ ਦਿੱਤਾ ਸੀ। ਉਸ ਸਮੇਂ ਜੋ ਗ੍ਰੰਥੀ ਦੀ ਸੇਵਾ ਕਰਦਾ ਸੀ, ਉਸ ਦੇ ਪੁੱਤਰ ਨੇ ਦੱਸਿਆ ਕਿ ਉਸ ਰਾਤ ਉਸ ਦੇ ਪਿਤਾ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਸੁਪਨੇ ਵਿੱਚ ਦਰਸ਼ਨ ਦੇ ਕੇ ਕਿਹਾ ਸੀ ਕਿ ਤੂੰ ਸਾਡੀ ਨਿਸ਼ਾਨੀ ਖਤਮ ਕਰ ਦਿੱਤੀ ਹੈ। ਅਗਲੇ ਦਿਨ ਹੀ ਭੁੱਲ ਬਖਸ਼ਾਉਣ ਲਈ ਅਰਦਾਸ ਬੇਨਤੀਆਂ ਕੀਤੀਆਂ ਗਈਆਂ। ਇਸ ਥਾਂ ਕਮਰੇ ਬਣ ਗਏ ਸਨ, ਪਰ ਸਤਿਗੁਰਾਂ ਨੇ ਜ਼ਾਹਰਾ ਕਰਾਮਾਤ ਨਾਲ ਆਪਣੀ ਨਿਸ਼ਾਨੀ ਪ੍ਰਗਟ ਕਰ ਦਿੱਤੀ। ਕਰੀਰ ਦੀ ਥਾਂ ਤੇ ਕਮਰੇ ਦੀ ਕੰਧ ਬਣ ਚੁੱਕੀ ਸੀ। ਕਰੀਰ ਗੁਪਤ ਤੌਰ ਤੇ ਫੁੱਟ ਕੇ ਪੱਕੀ ਕੰਧ ਵਿੱਚ ਦੀ ਕਮਰੇ ਦੀ ਛੱਤ ਵਿੱਚੋਂ ਪ੍ਰਗਟ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਅਤੇ ਕਾਰ ਸੇਵਾ ਵਾਲੇ ਬਾਬਿਆਂ ਨੇ ਇਸ ਨਿਸ਼ਾਨੀ ਨੂੰ ਸਾਂਭ ਲਿਆ।